ਓਹੋ ਦੋ ਜੀਆਂ ਦਾ ਆਪ ਵਿਚ ਸੰਯੋਗ ਭੜ ਗੇ ਵਿਆਹ ਹੋਇਆ ਮੰਨ ਕੇ ਚੱਲ 20 22 22 ਸਾਲ ਦੀ ਉਮਰ ਤੇ ਹੋ ਗੇ ਉਹ ਜਦੋਂ ਦੁਨਾਂ ਦਾ ਵਿਆਹ ਹੋ ਗਿਆ 20 22 22 ਸਾਲ ਦੇ ਵਿੱਚ ਚੱਲ ਮੰਨ ਕੇ ਚੱਲ 1 2 ਸਾਲਾਂ ਬਾਅਦ ਜਦੋਂ 25 26 ਸਾਲਾਂ ਦੇ ਗੇੜ ਚ ਹੋ ਗੇ ਬੱਚਾ ਹੋ ਗਿਆ ਬੱਚਾ ਹੋ ਗਿਆ ਦੂਜਾ ਹੋ ਗਿਆ ਤੀਜਾ ਹੋ ਗਿਆ ਮੰਨ ਕੇ ਚੱਲ 30-32 ਸਾਲਾਂ ਦੇ ਵਿੱਚ ਤਿੰਨ ਬੱਚੇ ਹੋ ਗਏ ਇੱਕ ਕੁੜੀ ਦੋ ਮੁੰਡੇ ਉਹ ਜਨਾਨੀ ਕਹਿੰਦੀ ਘਰਤੀ ਵਿਚਾਰੇ ਦਾ ਗਰੀਬ ਕਿੱਲੇ ਤਾਂ ਸਾਰੇ ਦੋਖ ਕੋਲੇ ਤੇ ਜਨਾਨੀ ਕਹਿੰਦੀ ਨਾ ਇਹ ਤਾਂ ਮੁੰਡੇ ਦਾ ਵਿਆਹ ਵਧੀਆ ਮੁੰਡਿਆਂ ਦਾ ਕਰਨਾ ਦੁੰਨਾ ਦਾ ਨਾ ਇਹ ਕਰਨਾ ਕੁੜੀ ਦਾ ਵਿਆਹ ਵਧੀਆ ਉਹ ਕਹਿੰਦਾ ਫਿਰ ਜਿਹੜੇ ਦੋਹੇ ਕਿੱਲੇ ਨੇ ਇਹ ਵਿਖ ਜਾਣਗੇ ਇਹ ਨਿਰਨੇ ਆਪਾਂ ਡੰਗ ਲਾ ਲੈ। ਨਾ ਕਹਿੰਦੇ ਡੰਗ ਨਹੀਂ ਲਾਉਣਾ। ਉਹ ਕਹਿੰਦਾ ਡੰਗ ਨਹੀਂ ਲਾਉਣਾ ਫਿਰ ਕਿੱਲੇ ਤਾਂ ਦੋਹੇ ਵੇਖਣਗੇ। ਉਹ ਕਹਿੰਦੇ ਜਵੇਂ ਨੇ ਵੇਖਣ ਦਿੰਦੀ ਕਿੱਲੇ। ਤੇ ਮੇਰੇ ਮਗਰ ਲੱਗ। ਉਹ ਕਹਿੰਦਾ ਮੇਰੀ ਗੱਲ ਸੁਣ। ਜਦੋਂ ਆਪਣੇ ਆਨੰਦ ਕਾਰਜ ਹੋਏ ਤੇ ਮੇਰਾ ਪੱਲਾ ਤੈਨੂੰ ਫੜਾਇਆ ਤੇ ਤੂੰ ਮੇਰੇ ਮਗਰ ਲਾਤੀ ਤੇਰੇ ਮਾਪਿਓਰੇ ਮੇਰੇ ਮਗਰ ਲਾਤੇ ਅੱਗੇ ਆਉਂਦੇ ਹੁੰਦੇ ਜਾਂ ਤਾਂ ਘੋੜੀਆਂ ਤੇ ਜਾਂ ਬੋਤਾਂ ਤੇ ਕੱਚੇ ਰਾਹ ਹੁੰਦੇ ਉਦੋਂ ਕਿਹੜੇ ਤੇ ਮੋਟਰਸਾਈਕਲ ਗੱਡੀਆਂ ਕਹਿੰਦਾ ਜਦੋਂ ਘੋੜੀ ਤੇ ਬਹਿ ਕੇ ਆਏ ਤੇ ਫੇਰ ਵੀ ਮਗਰ ਬੈਠੀ ਸੀ ਜਦੋਂ ਬੋਤੇ ਤੇ ਬਹਿ ਕੇ ਆਏ ਤੇ ਕਹਿੰਦਾ ਆ ਪਾਖੜੇ ਤੇ ਉਦੋਂ ਵੀ ਕਹਿੰਦਾ ਤੂੰ ਮਗਰ ਤੇ ਨਾਲੇ ਬੱਚੇ ਹੁੰਦੇ ਆਪਣੇ ਨਾਲ ਉਦੋਂ ਬੱਚਿਆਂ ਨੂੰ ਵਿਚਾਲੇ ਵਾਹ ਲੈਂਦੇ ਉਦੋਂ ਵੀ ਮਾਂ ਕਰਤੀ ਮੈਂ ਹੁਣ ਤੂੰ ਕਹਿੰਦੀ ਆ ਵੀ ਮੈਂ ਮੂਰੇ ਹਾਂ ਕਹਿੰਦੀ ਠੀਕ ਐ ਪਹਿਲਾਂ ਤੂੰ ਮੂਰੇ ਰਹੇ ਪਹਿਲਾਂ ਮੂਰੇ ਰਹੇ ਪਹਿਲੀ ਪਹਿਲੀ ਉਮਰ ਦਾ ਹੈ ਤੇਰਾ ਨਾ ਮੂਰਾ ਹ ਜਦੋਂ ਪਿਛਲੀ ਉਮਰ ਆ ਗਈ ਬਰੀ ਹੁਣ ਮੇਰੀ ਆ ਗਈ ਨਾ ਪਿਛਲੀ ਉਮਰ ਦੇ ਵਿੱਚ ਨਾ ਹੁਣ ਮੈਂ ਕਹਿੰਦੀ ਆਗੂ ਹਾਂ ਤੇ ਉਹ ਕਹਿੰਦਾ ਤੇਰੀ ਮਰਜ਼ੀ ਐ ਫੇ ਤੂੰ ਆਗੂ ਹੋ ਜਾ ਫਿਰ ਮੈਨੂੰ ਕੀ ਲੋੜ ਹੈ ਮੈਂ ਤਾਂ ਦੋ ਰੋਟੀਆਂ ਖਾਣਿਆਂ ਨੇ ਦੋ ਰੋਟੀਆਂ ਖਾ ਲਿਆ ਕਰੂੰ ਤੂੰ ਵੇਲੇ ਬੱਚਿਆਂ ਨੂੰ ਬੱਚੇ ਤਾਂ ਵਿਹਣੀ ਨੇ ਉਹ ਕਹਿੰਦੇ ਐ ਕਰ ਦੋ ਹੀ ਕਿੱਲਾਂ ਤੇ ਨਾ ਫਿਰ ਵੀ ਆਪਾਂ ਚਾਹੋ ਤਾਂ ਲੂਣ ਘਟਾ ਲੈ ਚਾਹੋ ਨਿਬਟ ਕਰਾ ਲੈ ਬੇ ਲੈ ਲੈ ਔਖਾ ਸੌਖਾ ਕਿਵੇਂ ਕਰ ਵੀ ਦੋ ਤਿੰਨ ਲੱਖ ਰੁਪਈਆ ਲੈ ਲੈ ਉਹ ਕਹਿੰਦਾ ਫੇਰ ਕਹਿੰਦੀ ਫੇਰ ਆਪਾਂ ਨਾ ਆ ਚਾਦਰਾਂ ਜਿਹਾਂ ਦਾ ਥੋੜੇ ਜਿਹੇ ਸੈੱਟ ਜੇ ਪਾਵਾਂਗੇ ਖੇਤ ਦੇ ਵਿੱਚ ਇੱਕ ਕਿੱਲੇ 'ਚ ਇੱਕ ਨੂੰ ਪਾ ਦਾਂਗੇ ਇੱਕ ਕਿੱਲੇ 'ਚ ਇੱਕ ਨੂੰ ਪਾ ਦਾਂਗੇ ਮੁੰਡਾਂ ਦੇ ਦੋਹਾਂ ਦੇ ਸੈੱਟ ਪਾ ਦਾਂਗੇ ਅੱਛਾ ਫੇਰ ਕਹਿੰਦੇ 2-4 ਤਾਂ ਜਿਹੜੀਆਂ ਸੁੰਨੀਆਂ ਫਿਰਦੀਆਂ ਨੇ ਗਾਇਆਂ ਇਹ ਹੀ ਬਨ ਲਾਂਗੇ 2-4 ਲੈ ਲਾਂਗੇ ਕਹਿੰਦੇ ਦੁੱਧ ਵਾਲੀਆਂ 15-20-20 ਹਜ਼ਾਰ ਦੀਆਂ ਗાયਾਂ ਆ ਜਾਂਦੀ ਹੈ ਬੇ ਲੱਖ ਰੁਪਏ ਦੀ ਆਪਾਂ ਦੁੱਧ ਵਾਲੀਆਂ ਲੈ ਲਾਂਗੇ 2-4 ਬਨ ਲਾਂਗੇ ਹੂੰ ਕਹਿੰਨਾ ਅੱਛਾ ਫੇਰ ਕਹਿੰਦੇ ਫੇਰ ਆਪਾਂ ਫਾਰਮ ਵਾਲੇ ਵੱਜਣ ਲੱਗ ਜਾਂਗੇ ਵੀ ਫਾਰਮ ਵਾਲੇ ਨੇ ਕਿ ਫਾਰਮ ਵਾਲੇ ਨੇ ਬੇ ਇੱਕ ਮੁੰਡੇ ਨੂੰ ਆ ਪਤਾ ਇੱਕ ਨੂੰ ਹੋ ਪਤਾ ਫਿਰ ਆਪਾਂ ਜਿਹੜਾ ਕੋਈ ਰਿਸ਼ਤੇਦਾਰੀ ਕਰਾਉਂਦਾ ਉਧਰ ਉਧਰੀ ਵਿਚੋਲ ਗਈ ਉਹਨੂੰ ਆਪਾਂ ਬੰਨ ਲਾਂਗੇ ਚੰਗੀ ਛਾਂਪ ਛੂੰਪ ਦਾ ਹੁਕਮ ਕਰਦੇਗੇ ਵੀ ਤੈਨੂੰ ਵਧੀਆ ਛਾਂਪ ਆਮਕ ਡਲੇ ਵਰਗੀ ਮੁੰਡੇ ਨੂੰ ਰਿਸ਼ਤਾ ਲਿਆ ਤੇ ਫਿਰ ਜਦੋਂ ਰਿਸ਼ਤਾ ਲਿਆਉ ਆਪਾਂ ਨੂੰ ਪੁੱਛਣਗੇ ਵੀ ਵਾਹਣ ਭਏ ਬਾਹਣ ਬਧੀਆ ਪਈ ਕੀ ਕਾਰੋਬਾਰ ਕਰਦੇ ਹੋ ਵੀ ਕਾਰੋਬਾਰ ਤਾਂ ਦੇਖ ਲੈ ਫਾਰਮ ਨੇ ਸਾਡੇ ਮੁੰਡਿਆਂ ਨੂੰ ਪਾਏ ਹੋਏ ਬਾਹਣ ਦੇ ਕਾ ਇੱਕ ਕਿੱਲੇ ਹੋਣਗੇ ਕਿੱਲੇ ਤਾਂ ਕਹਿੰਦੀ ਹੋਣਗੇ 30 30 ਦਾ ਘੇੜ ਛੜ ਤਾਂ ਪੂਰਾ ਗੱਪ ਫਿਰ ਅਗਲਾ ਕਹਿੰਦਾ ਵੀ 30 30 ਕਿੱਲੇ ਚਲੋ ਦੇਖ ਕੇ ਉਹਨੇ ਖੇਤ ਬਚੋਲੇ ਨੇ ਵੀ ਪੂਰਾ ਬੰਨ ਲਿਆ 30 ਵਾਲੇ ਮੇ ਜਦੋਂ ਸੁਨਨ ਦਿਖਾਉਣਿਆ ਜਦੋਂ ਫਾਰਮ ਫੂਰਮ ਦਖਾਤੇ ਵਾਹਣ ਕਿਹੜਾ ਆ ਚਾਰ ਛਪੇਰੇ ਕਹਿੰਦਾ ਆਪਣੇ ਹੀ ਐ ਹੁਣ ਕਿੱਲੇ ਦੇ ਇੱਕ ਖੁੰਝੇ ਤੇ ਫਾਰਮ ਪਾਇਆ ਹੋਇਆ ਦੂਆ ਵਾਹਣ ਲਵੇ ਹੈਗੇ ਤੇ ਉਹ ਕੱਖ ਕੰਡਾ ਜਿਹਾ ਬੀਜਾ ਹੋਇਆ ਕਹਿੰਦੇ ਆਪਣੇ ਹੀ ਆਏ ਹੱਥ ਘਰਤਾ ਚੱਲ ਭਾਈ ਅਗਲਾ ਕਹਿੰਦਾ ਵੀ ਠੀਕ ਐ ਚਲੋ ਹੋ ਇਹਨਾਂ ਦਾ ਵੀ ਬੰਦੇ ਕੇ ਜੈਸ ਵਾਲੇ ਨਹੀਂ ਦੇ ਨੇ ਦੁੱਧ ਜਦੋਂ 5 5 6 6 ਗਾਇਆਂ ਦੁੱਧ ਵਾਲੀਆਂ ਤੇ ਆ ਪੰਜ ਚਰ ਸੁੰਨੀਆਂ ਜੀ ਤੇ 10 10 ਹੋ ਗਏ ਕੁਛ ਬੱਚੇ ਰੂਜੋਗੇ ਜਣੇ 15 15 20 20 ਨਗ ਜੇ ਫਾਰਮਾਂ ਚ ਹੋਗੇ ਜੋ 20 20 ਨਗ ਜੇ ਹੋਏ ਹੁਣ ਓਨੇ ਹੀ ਕਿੱਲੇ ਅੰਦਰ ਓਨੇ ਹੀ ਕਿੱਲੇ ਬਾਹਰ ਵੇੜੇ ਚ ਜਦੋਂ ਬਾਹਰ ਵੀ ਬੰਦਨ ਖੋਲ-ਖੂਲ ਕੇ ਕਿੱਲੇ ਵੀ ਮੰਨ ਕੇ ਚੱਲੇ 30 30 35 35 ਕਿੱਲੇ ਤਿਆਰ ਕਰਲੇ ਰੱਤੇਦਾਰਾਂ ਨੇ ਉਹ ਜਿਹੜੇ ਦੇਖਣਾ ਹੈ ਤੇ ਉਹਨਾਂ ਨੇ ਪਹਿ ਦੇਖ ਕੇ ਵੀ ਕਾਰੋਬਾਰ ਠੀਕ ਹੈ ਤੇ ਨਾ ਹੀ ਖੇਤੀ ਖੇਤੀ ਤਾਂ ਕਹਿੰਦੇ ਅਸੀਂ ਠੀਕ ਤੇ ਦੇ ਦਿੰਨੇ ਨਾ ਖੇਤੀ ਨੇ ਸਤੋਂਦੀ ਸਤੋਂ ਫਾਰਮ ਵੀ ਮਸਾ ਸੂਤੋਂਦੇ ਨੇ ਇੱਕ ਇੱਕ ਦੋ ਦੋ ਬਈਏ ਰੱਖੇ ਹੋਏ ਨੇ ਆ ਥੋੜੇ ਸਾਹਮਣੇ ਆ ਉਹ ਜਦੋਂ ਭਈ ਵੱਜ ਗਏ ਰਿਸ਼ਤਾ ਕਰਕੇ ਆਲਾ ਕਹਿੰਦਾ ਚਲ ਦੋ ਹੋਏ ਮੁੰਡਿਆਂ ਨੂੰ ਰਿਸ਼ਤਾ ਕਰ ਜੰਨੇ ਹੁਣ ਬੇ ਲੈਣ ਦੇਣ ਲੈਣ ਦੇ ਨੂੰ ਕਹਿੰਦਾ ਤੁਹਾਨੂੰ ਪਤਾ ਹੀ ਹੈ ਕਿੱਲੇ ਮੂਜਬ ਲੱਖ ਰੁਪਇਆ ਕਿੱਲੇ ਦਾ ਚੱਲਦਾ ਹੀ ਚੱਲਦਾ ਚੱਲ ਅਗਲੇ ਦੇਖੇ ਕਿੱਚੇ ਕਿੱਚੇ ਆ ਕੇ ਜਣੇ 20 25 25 ਗੱਲ ਤੇ ਲੱਖ ਤੇ ਗੱਲ ਨਿਮੇੜਤੀ ਰੇਤੇ ਹੋਗੇ ਰੇਤੇ ਹੋਗੇ ਚੱਲ ਉਧਰ ਉਧਰ ਦੇਖ ਦਿਖਾਈ ਜੀ ਕਰਕੇ ਇਤਨੇ ਦਿਨ ਬਿਆਦੇ ਵੀ ਨਾਲ ਹੀ ਅਕੇ ਨਿਮੇੜਦੇ ਕਿਉਂ ਬਿਚੋਲੇ ਨੂੰ ਵੀ ਐ ਤੇ ਵੀ ਫੇਰ ਮਗਰੋਂ ਪਾਨੀ ਭੁੰਨੀ ਬੱਜ ਗਈ ਆਪਣੀ ਡਲੇ ਵਰਗੀ ਛਾਪ ਪਾ ਜਾਣਗੇ ਆ ਇਹਨਾਂ ਦੇ ਮੁੰਡੇ ਕੁੜੀਆਂ ਰਹਿ ਜਾਣਗੇ ਮੈਂ ਹੁਣ ਤੋਂ ਕੰਮ ਨਮੇੜੇ ਹੀ ਚੰਗਾ ਕਹਿੰਦੇ ਭਾਈ ਇਹੋ ਜਿਹਾ ਕੰਮ ਦੀ ਘੌਲ ਨਹੀਂ ਕਰੀਂ ਦਿੰਦੀ ਇੱਥੇ ਆ ਪੁੱਤਾਂ ਦੇ ਕਾਰਜ ਨੇ ਜਿਹੜੇ ਧੀ ਵਾਲੇ ਨੂੰ ਕਹਿੰਦਾ ਤੈਂ ਤਾਂ ਫਰਜ ਲਾਉਣੇ ਹੀ ਲਾਉਣਾ ਆਪਦੇ ਸਿਰੋਂ ਫਰਜ ਲਾ ਦੇ ਛੱਡ ਖਿਹੜਾ ਹੁਣ ਅਗਲਾ ਕਹਿੰਦਾ ਕੋਈ ਨਹੀਂ ਭਾਈ ਉਹਨੇ ਭਾਈ ਹਾਂ ਕਰਕੇ ਦੇਖ ਦਿਖਾਈ ਕਰਕੇ ਗਾਂ ਬਿਆਦਾ ਦਿਨ ਦੇਤਾ ਬਿਆਦਾ ਦਿਨ ਦੇਤਾ ਅੱਗੇ ਤਾਂ ਰਹਤੇ ਹੁੰਦੇ ਹੁੰਦੇ ਅ ਕਰਾਚਾ ਕੇ ਸਗਣ ਪਖ ਜਾਂਦੇ ਅਗਲਾ ਕਹਿੰਦਾ ਫਲਾਣੇ ਦੇ ਮੁੰਡੇ ਨੂੰ ਸਾਹ ਹੁੰਦਾ ਉਥੇ ਆਸ ਗਮਾਂਡ ਵੀ ਪਿੰਡ ਦੇ ਬੰਦੇ ਵੀ ਰਿਸ਼ਤੇਦਾਰ ਵੀ ਆਉਂਦੇ ਮਾੜੀ ਮੋਟੀ ਪਾਨੀ ਭੂਨੀ ਵੱਜਦੀ ਹੁਣ ਕਿਹੜੀ ਪਾਨੀ ਵੱਜਦੀ ਹੁਣ ਤਾਂ ਅਗਲਾ ਕਹਿੰਦਾ ਫਲਾਣੇ ਗੁਰਦਾਰੇ ਦੇਖ ਦਿਖਾਈ ਕਰ ਲਾਂਗੇ ਦੇਖ ਦਿਖਾਈ ਕਰਕੇ ਉੱਥੀ ਵਾਲਾ ਆਪਦੇ ਪਿੰਡ ਨੂੰ ਮੁੜ ਜਾਂਦਾ ਪੁੱਤ ਵਾਲਾ ਆਪਦੇ ਪਿੰਡ ਨੂੰ ਆ ਜਾਂਦਾ ਘਰ ਦੇ ਘਰ ਦੇ ਜਾਂਦੇ ਨੇ ਨਾ ਕਿਸੇ ਨੂੰ ਪਤਾ ਲੱਗੇ ਪਾਨੀ ਕਿਹੜਾ ਪੜੂਆ ਮਾਰੇ ਉਥੇ ਮੈਂ ਇਹਨਾਂ ਦਿਨ ਦੇ ਤਾਂ ਭਾਈ ਫਲਾਣਾ ਦੇਣਾ ਵੇ ਤੇਰੀ ਵੇਰੀ ਕਰ ਲਿਆ ਤੁਸੀਂ ਪੈਸੇ ਕਰ ਲਈ ਪੈਸਾ ਵਾਲੇ ਨੇ ਕਰ ਲਿਆ ਵੀ ਸਾਰਾ ਖਰਚਾ ਵਰਚਾ ਅਸੀਂ ਤਾਂ ਪੈਸੇ ਹੀ ਦੇਵਾਂਗੇ ਤਾਈਂ ਲਿਹਾਣੀਆਂ ਸਾਰਾ ਫਲ ਫਲੂਟ ਕੇ ਖਾਣਾ-ਦਾਣਾ ਕੀ ਬੱਤਾ ਸੱਤਾ ਕੁਛ ਵੀ ਹੈ ਉਹ ਤੇਰਾ ਹੋ ਅੱਜ ਤੱਕ ਅੱਲੀ दारू-दारू ਲੇ ਆਮਾਗੇ ਚਾਰ ਭਾਈ ਪੈਸਾ ਵਾਲੇ ਨੇ ਤਾਂ ਕਰਨਾ ਹੀ ਕਰਨਾ ਕਹਿੰਦਾ ਕੋਈ ਗੱਲ ਨਹੀਂ ਉਹਨੇ ਤਾਂ ਬੰਦਾ ਮੂਜਬ ਚਾਹੋ ਜਿਵੇਂ ਕਹਿੰਦੇ ਨੇ ਪਲੇਟਾਂ ਅਕੇ ਇਆਂ ਤੇ 970 ਦੀ ਲਾ ਲੈ ਚਾਹੋ 470 ਦੀ ਲਾ ਲੈ ਚਾਹੋ 500 ਦੀ ਲਾ ਲੈ ਵੀ ਪਲੇਟ ਦਾ ਇੰਨਾ ਪੈਸਾ ਲੱਗੂ ਭਾਈ ਜਿੰਨੇ ਮਰਜ਼ੀ ਬੰਦੇ ਲਾਇਓ ਉਹਨਾਂ ਨੇ ਚੱਲ ਜਿਹੇ ਜਾਵਦਾ ਹੈਗਾ ਤੇ ਮਿਲ ਮਿਲਿਆਪ ਉਹਨੇ ਉਹਨੇ ਬੰਦੇ ਧੀ ਵਾਲੇ ਨੇ ਕਹਿਤਾ ਵੀ ਭਾਈ ਮੇਰੀਆਂ ਕੁੜੀਆਂ ਦੇ ਨੰਦਕਾਰ ਜਨੇ ਵੀ ਉੱਥੇ ਦੇ ਲੈ ਤੁਸੀਂ ਪੈਲਸ ਦੇ ਵਿੱਚ ਆਇਓ ਉਦੋਂ ਪੁੱਤ ਵਾਲੇ ਨੇ ਕਹਿਤਾ ਬੀ ਭਾਈ ਮੁੰਡਿਆਂ ਦਾ ਵਿਆਹ ਆ ਗਿਆ ਤੇ ਫਲਾਨੀ ਪੈਲਸ ਕਰੀ ਹੋਈ ਐ ਬਰਾਤ ਫਲਾਨੇ ਦਿਨ ਦੀ ਐ ਵੀ ਜਰੂਰ ਦਰਸ਼ਨ ਦੇਣੇ ਚੰਗਾ ਭਾਈ ਅਗਲਾ ਕਹਿੰਦਾ ਵੀ ਠੀਕ ਐ ਉਹ ਜਦੋਂ ਵਿਆਹ ਵੀ ਸਾਰਾ ਕਾਰੋਬਾਰ ਪੈਲਸਾਂ ਦੇ ਵਿੱਚ ਹੋ ਕੇ ਆਪਣੋਂ ਆਪਣੇ ਘਰੀਂ ਬਾਗੇ ਤੇ ਰਿਸ਼ਤੇਦਾਰ ਆਪਣੋਂ ਆਪਣੇ ਘਰਾਂ 'ਚ ਬਾਗੇ ਧੀਆ ਵਾਲੇ ਧੀਆ ਵਾਲੇ ਘਰੇ ਬਾਗੇ ਪੁੱਤ ਆਲੇ ਆਪਦੇ ਘਰੇ 바ਗੇ ਆਉਣੇ ਜਾਣੇ ਹੋ ਗਈ ਵਧੀਆ ਆਉਣੇ ਜਾਣੇ ਹੋਏ ਚਲੋ ਦੁੱਧ ਬਾਦ ਪਾਉਂਦੇ ਤੇ ਉਹਨਾਂ ਕਤਾ ਘਰੇ ਕਾਰੋਬਾਰ ਵਧੀਆ ਤੇ ਚਲੋ ਠੀਕ ਠੀਕ ਤੇ ਉਹ ਤਾਂ ਸਾਲ ਦੋ ਸਾਲ ਕੋਈ ਕਿਸੇ ਨੇ ਬਿੜਕੀ ਜਿਨਾਂ ਲਈ ਜੋ ਉਹ ਆਇਆ ਕਰਨ ਧੀ ਆਲੇ ਤਾਂ ਉਹ ਕੀ ਕਰਿਆ ਕਰਨ ਹੁਣ ਉਹ ਫਾਰਮਾਂ ਦੇ ਵਿੱਚ ਉਥੇ ਜਿਵੇਂ ਆਪਾਂ ਆਚਾਰ ਜਾ ਪਾ ਲੈਨੇ ਮੱਕੀ ਵਾਲਾ ਉਹ ਹੋਰ ਬਥੇਰਾ ਹੁੰਦਾ ਲੋਕੋਣ ਜੇ ਨੂੰ ਕੂੜਾ ਕੰਮਣ ਜਾ ਉੱਥੇ ਚਾਰ ਤੋੜੇ ਪਾਦਿਆ ਕਰਨ ਦਾਰੂ ਘਟ ਲਿਆ ਕਰਨ ਜਦੋਂ ਆਇਆ ਕਰਨ ਧੀ ਵਾਲੇ ਆ ਜਾਓ ਜੀ ਚੱਲੀਏ ਫਾਰਮ ਚ ਫਾਰਮ ਚ ਇੱਕ ਬਣਾਇਆ ਹੋਇਆ ਤੇ ਇੱਕ ਇੱਕ ਕਮਰਾ ਬੈਠਣ ਨੂੰ ਬੈਠਣ ਨੂੰ ਵਧੀਆ ਕਮਰਾ ਬਣਾਇਆ ਦੋ ਕਮੰਜੇ ਤਰਲੇ ਪੰਜ ਚਾਰ ਤਰਲਿਆ ਕੁਰਸੀ ਇੱਕ ਮੇਜ਼ ਆ ਉਹ ਤਾਂ ਮੇਜ਼ ਤੇ ਮੋਇ ਨਾ ਤਰ ਦੇ ਕਰਨ ਗੰਨੇ ਪਰ ਕੀ ਹੋ ਜਦੋਂ ਉਹ ਲੈ ਲਾ ਲਿਆ ਕਰੇ ਪੂਰਾ ਆ ਲਾ ਕਨਿਆ ਜੱਟਾਂ ਦਾ ਬੜਾ ਧਕੜਾ ਕੰਮ ਹੈ ਦੇਖ ਲੈ ਨਜ਼ਾਰਾ ਹੀ ਹੈ ਪੂਰੀ ਇੱਜ਼ਤ ਕਰਦੇ ਨੇ ਤੇ ਜਾ ਉਹ ਮੁੰਡਿਆ ਫਲਾਣੇ ਹੋਟਲ ਤੋਂ ਲੈ ਆ ਜਾ ਕੇ ਪਤਾਉੜ ਜੇ ਉਹ ਪਤਾਉੜ ਮੰਗਾ ਲੇ ਜਰਕਦੇ ਨੇ ਕੀ ਲੱਗਦਾ ਕਿ 150 ਦੇ ਇਹੋ ਜੀ ਚੀਜ਼ ਖਾਣਾ ਦਾਣਾ ਦਾ ਮੰਗਾ ਲਿਆ ਭੂਜਿਆ ਭਾਜਿਆ ਜਾ ਉਹ ਜਿਹੜਾ ਵੀ ਰਿਸ਼ਤੇਦਾਰ ਜਾਵੇ ਧੀ ਵਾਲੇ ਦੇ ਨਾਲ ਚਾਹੋ ਬੁੜੇ ਨਾਲ ਬੁੜਾ ਜਾਵੇ ਚਾਹੋ ਮੁੰਡਿਆਂ ਨਾਲ ਮੁੰਡੇ ਜਾਣ ਜਦੋਂ ਆਦਰਮਾਨ ਕਰਿਆ ਕਰਨਾ ਆਹ ਲਾ ਕਹਿੰਦਾ ਜਰਾ ਬੜੇ ਬੰਦੇ ਵਧੀਆ ਨੇ ਪੂਰੇ ਵਧੀਆ ਤੇ ਪੂਰੀ ਇੱਜ਼ਤ ਕਰਦੇ ਤੇ ਪਟੂ ਰਛਨਾਲਾ ਆੰਦ ਨੇ ਕਿ ਗੰਨੇ ਵਰਗੀ ਤਾਂ ਦੰਦੇ ਨੇ ਕਹਿੰਦਾ ਛਗਾੜੇ ਵਰਗੀ ਉਹ ਤਾਂ ਭਾਈ 2-4 ਸਾਲ ਪਤਈ ਨਾ ਲੱਗਿਆ ਦੇਖ ਲੈ ਵਹਨ ਦਾ ਤਾਂ ਉਹ ਕਿਤੇ ਫੇਰ ਜਦੋਂ ਗੱਲਾਂ ਚੱਲਦੀਆਂ ਚੁਲਦੀਆਂ ਦੇ ਵਿੱਚ ਗੱਲ ਹੋਈ ਕਿ ਭਾਈ ਤੁਸੀਂ ਕਹਿੰਦੇ ਤੇ ਵੀ ਕਿੱਲੇ ਤਾਂ ਸਾਡੇ ਹੈਗੇ ਨੇ 25 30 ਕੀ ਫਾਰਮ ਬੇ ਜਿਵੇਂ ਆਪਾਂ ਮਰੱਬਾ ਜਾਂ ਕਹਦੇ ਨੇ 25 ਕਿੱਲੇ ਦਾ ਬੇ ਫਾਰਮ ਹੈ ਉਹ ਕਹਿੰਦੇ ਆ ਦੇਖ ਆ ਫਾਰਮ ਕਹਿੰਦੇ ਕਿੱਲੇ ਕਹਿੰਦੇ ਆ ਦੇਖ ਅੰਦਰ ਗੱਡੇ ਪੈ ਨੇ 10 15 ਦਾ 10 15 ਕਹਿੰਦਾ ਤੇ ਵੇੜੇ ਚ 30 ਕਿੱਲੇ ਦਾ ਹੈਗੇ ਨੇ ਹੋਰ ਹੋਰ ਕਿੱਲੇ ਹੋਣ ਕਿਵੇਂ ਉਹ ਕਹਿੰਦੇ ਸੋਡਾ ਬਣਾ ਵਜੇ ਬੜੀਏ ਕਹਿੰਦੇ ਸ਼ੈਤਾਨ ਰਹੀ ਇਹ ਤਾਂ 부ੜੀ ਬੇ ਕਰਤਾ 부ੜੀ ਨੇ ਗੱਡਾ ਬੁਤਿਓਲੇ ਨੂੰ ਤਾਂ ਦੇਖ ਲੈ ਸ਼ਾਮ ਪੌਣੀ ਪੌਣੀ ਸੀ ਉਹ ਜਾਂ ਪੰਜੂ ਬਈ ਪੈ ਗਈਆਂ ਉਹ ਜਿਹੜਾ ਉਹਨਾਂ ਤੋਂ ਲਿਆ ਤਿਗਾ ਕਟੋ-ਕਟ 35-40 ਲੱਖ ਰੁਪਇਆ ਅਗਲਾ ਕਹਿੰਦਾ 20-20 ਲੱਖ ਤਾਂ ਲਵਾਂਗੇ ਉਹ ਉਹਦੇ ਨਾਲ ਰੰਗਲ ਮੰਗਲ ਹੋਗੇ 10-15 ਲੱਖ ਕੁੜੀ ਦੇ ਵਿਆਹ ਤੇ ਲਾਤਾ ਕੁੜੀ ਦਾ ਵਿਆਹ ਵੀ ਬਣਾਤਾ ਕਿਰਾ ਮਾਲੋ ਮਾਲ ਆਵੇ ਚੰਗੇ ਗਾਂਹ ਰਿਸ਼ਤੇਦਾਰ ਪਾੜ ਲੈ ਵੀ ਅਸੀਂ ਇੰਨੇ ਪੈਸੇ ਨਗਦ ਦੇਵਾਂਗੇ ਅਗਲਾ ਕਹਦਾ ਜੋ ਇੰਨੇ ਪੈਸੇ ਦਿੰਦੇ ਨੇ ਬੰਦੇ ਢਾਕੜੇ ਹੋਣਗੇ ਫਾਰਮਾਂ ਵਾਲੇ ਬੰਦੇ ਨੇ ਫੇਰ ਵੀ ਢੂ ਲਾਉਂਦੇ ਰਹਿਆ ਕਰਨਗੇ। ਇਹ ਹੀ ਤਾਂ ਉਹ ਬੁੜੀ ਦੇਖੀ ਕਹਿੰਦੀ ਪਿਛਲੀ ਉਮਰ ਹੈ ਜਿਹੜੀ ਉਹ ਕਹਿੰਦੀ ਮੇਰੀ ਹੈ ਮੁਖਤਿਆਰੀ ਦੀ। ਹੁਣ ਗੱਲ ਵੀ ਇਹ ਸੱਚੀ ਹੈ ਮੈਂ ਜੇ ਝੂਠ ਬੋਲਦਾ ਕੋਈ ਮਰਜ਼ੀ ਆ ਕੇ ਪੁੱਛ ਲੇ ਪਿੰਡ ਤਾਂ ਮੇਰਾ ਬੁਗਰੀ ਹੈ। ਬਲਬੀਰ ਸਿੰਘ ਮੇਰਾ ਨਾਮ ਹੈ। ਕੋਈ ਮਰਜ਼ੀ ਆ ਕੇ ਪੁੱਛ ਲੇ ਵੀ ਮੈਂ ਬਲਬੀਰ ਕੋਲੇ ਜਾਣਾ। ਜੇ ਅਗਲਾ ਕੋਈ ਗੱਪ ਜਮਾਨੇ ਪਿਛਲੀ ਉਮਰ ਬੁੜੀ ਪੁਗਣ ਦਿੰਦੀ ਬੰਦੇ ਦੀ ਬੁੜੀ ਦੀ ਪੁਗੂ ਜਦੋਂ 50 ਸਾਲ ਤੋਂ ਅਹਾਂ ਲੰਘੇ ਨਾ ਉਮਰ ਫਿਰ ਬੁੜੀ ਦੀ ਪੁਗੂਗੀ ਬੰਦੇ ਨੇ ਨਹੀਂ ਪੁਗਦੀ ਫਿਰ ਬੰਦਾ ਮਗਰ ਹੋ ਬੁੜੀ ਮੂਰੇ ਹੋ ਪਹਿਲੀ ਉਮਰ ਦੇ ਵਿੱਚ ਬੰਦਾ ਮੂਰੇ ਬੁੜੀ ਮਗਰ ਹੈ ਅੱਛਾ